ਬੰਦਾ ਮਾੜੀ ਮੋਟੀ ਕੋਈ ਗਲਤੀ ਕਰ ਲੈਂਦਾ, ਕੋਈ ਗਰੀਬ ਬੰਦਾ, ਔਰ ਤੁਸੀਂ ਉਹਦੇ ਪਿੰਡ ਜਾ ਕੇ ਉਹਨੂੰ ਕੁੱਟਦੇ ਜੇ, ਉਹਦੇ ਪਿੰਡ ਜਾ ਕੇ ਉਹਦੇ ਗਲ ਪੈਂਦੇ ਜੇ, ਉਹਨੂੰ ਅਸੀਂ ਸੋਧਾ ਲਾਉਣਾ ਸੋਧਾ ਲਾਉਣਾ, ਬੜਾ ਕੁਝ ਕਰਦੇ ਜੇ, ਬਹੁਤ ਕੁਝ ਕਰਦੇ ਜੇ ਤੁਸੀਂ ਉਹਦੇ। ਮੰਨ ਲਓ ਹੁਣ ਇਹ ਡਾਕਟਰ ਨੇ ਇਹ ਅੱਜ ਵੀ ਕਹਿੰਦਾ ਮੈਂ ਜਥੇਬੰਦੀ ਬਣਾਵਾਂਗਾ। ਇਹ ਸੰਤਾਂ ਨੂੰ ਗਾਲਾਂ ਕੱਢ ਕੇ ਹੁਣ ਜਥੇਬੰਦੀ ਤੇ ਆ ਗਿਆ, ਮੈਂ ਜਥੇਬੰਦੀ ਬਣਾਉਣੀ ਹੈ। ਸੰਤਾਂ ਨੂੰ ਇਹ ਮੜੋ ਮਾੜਾ ਚੰਗਾ ਬੋਲ ਕੇ ਹੁਣ ਇਹ ਕਹਿੰਦਾ ਮੈਂ ਬਣਾਵਾਂਗਾ ਜਥੇਬੰਦੀ। ਇਹ ਇਹਨੇ ਜਿਹੜਾ ਸੰਤਾਂ ਨੂੰ ਗਾਲਾਂ ਕੱਢੀਆਂ ਏ, ਇਹ ਅਸੀਂ ਅੰਮ੍ਰਿਤਪਾਲ ਮਹਿਰੋਂ ਨੂੰ ਬੇਨਤੀ ਕਰਨੇ ਆ ਕਿ ਬਾਬਾ ਜੀ ਕਿ ਇਸ ਮੁੱਦੇ ਤੇ ਤੁਸੀਂ ਉਦਣ ਦੇ ਕਿਉਂ ਨਹੀਂ ਬੋਲੇ? ਗੱਲ ਆਪਾਂ ਸੰਤਾਂ ਦੀ ਕਰਨੇ ਆ, ਗੱਲ ਪਰਮਜੀਤ ਸਿੰਘ ਬਾਬਾ ਜੀ ਅਕਾਲੀ ਜੀ, ਅਸੀਂ ਤੁਹਾਡਾ ਸਤਿਕਾਰ ਕਰਨੇ, ਪਰ ਅਸੀਂ ਤੁਹਾਨੂੰ ਹੋ ਸਕੇ ਤੁਹਾਨੂੰ ਨਾ ਪਤਾ ਹੋਵੇ, ਤੁਸੀਂ ਕੁੰਭਕਰਨ ਦੀ ਨੀਂਦਰ ਸੁੱਤੇ ਹੋਵੋ, ਹੋ ਸਕੇ ਤੁਹਾਨੂੰ ਹੋਰ ਕਿਤੇ ਤੁਸੀਂ ਗਏ ਹੋਵੋ ਦੂਰ, ਤੁਹਾਨੂੰ ਇਸ ਮੁੱਦੇ ਦਾ ਪਤਾ ਹੀ ਨਾ ਹੋਵੇ, ਅੰਮ੍ਰਿਤਪਾਲ ਮਹਿਰੋਂ ਨੂੰ ਵੀ ਨਾ ਪਤਾ ਹੋਵੇ ਕਿ ਇਹ ਮੁੱਦਾ ਕੀ ਏ। ਅਸੀਂ ਤੁਹਾਨੂੰ ਮੁੱਦਾ ਚੇਤੇ ਕਰਾਉਣ ਨੂੰ ਇਹ ਲਾਈਵ ਕੀਤਾ ਏ। ਭਰਾਓ, ਜੇ ਤਾਂ ਤੁਸੀਂ ਕਰਦੇ ਜੇ ਸੰਤਾਂ ਨੂੰ ਸੱਚੀ ਮੁੱਚੀ ਪਿਆਰ, ਇਹ ਵੀਡੀਓ ਇਹਨਾਂ ਤੱਕ ਵੀ ਸ਼ੇਅਰ ਕਰੋ ਕਿ ਬਾਬਾ ਜੀ ਹਰਾਂ ਨੂੰ ਪੁੱਛੋ ਕਿ ਕਿੱਧਰ ਤੁਸੀਂ ਗਏ ਜੇ। ਇਕੱਲੇ ਆਪਾਂ ਸਿੱਖੀ, ਬਸ ਅਸੀਂ ਸਿੱਖ ਹਾਂ, ਅਸੀਂ ਸਿੱਖਾਂ ਦੇ ਬੱਚੇ ਹਾਂ, ਬਸ ਇਹ ਕਹਿਣ ਜੋਗੇ ਹੀ ਹਾਂ, ਆਪਾਂ ਇਹ ਗੱਲਾਂ ਕਰਨ ਜੋਗੇ ਹਾਂ ਕਿ ਜਾਂ ਕਿਸੇ ਗਰੀਬ ਬੰਦੇ ਨੂੰ ਆਪਾਂ ਕੁੱਟ ਸਕਨੇ ਆ, ਜਾ ਕੇ ਕਿਸੇ ਦੇ ਪਿੰਡ ਜਾ ਕੇ ਉਹਨੂੰ ਕੁੱਟਤਾ, ਇਹ ਇੱਥੋਂ ਤੱਕ ਆਪਾਂ ਸੀਮਤ ਹਾਂ। ਇਹਨੇ ਰੰਗਰੇਟਾ ਜਿਹੜਾ ਆਪਦੇ ਮਗਰ ਲਾਈ ਬੈਠਾ, ਕਈ ਭਰਾਵਾਂ ਨੇ ਕਿਹਾ ਤੁਸੀਂ ਅੱਜ ਤੋਂ ਪਿੱਛੇ ਰੰਗਰੇਟਾ ਨਾ ਇਹਨੂੰ ਕਿਹਾ ਜੇ, ਇਹਨੂੰ ਤੁਸੀਂ ਡੰਗਰ ਡਾਕਟਰ ਕਹੋ, ਚਵਲ ਚਵਲ। ਇਹਦੇ ਮੂੰਹ ਦੇ ਵਿੱਚ ਯਾਰ ਇੰਨੀ ਬਵਾਸੀਰ ਏ। ਇਹਨੇ ਫਿਰ ਇਹ ਗੰਦ ਨੇ ਗੱਲ ਕਹੀ ਸੀ ਕਿ ਮੈਂ ਦਸ ਹਜ਼ਾਰ ਬੰਦੇ ਨੂੰ ਅੰਮ੍ਰਿਤ ਛਕਾਵਾਂਗਾ, ਇਹ ਗੰਦ ਨੇ ਕਿਹਾ ਸੀ, ਇਹਨੇ ਚਗਲ ਨੇ। ਇਹ ਦੱਸੇ ਕਿਹੜੇ ਦਸ ਹਜ਼ਾਰ ਬੰਦੇ ਨੂੰ ਇਹਨੇ ਅੰਮ੍ਰਿਤ ਛਕਾਇਆ। ਫਿਰ ਇਹਨੇ ਚਗਲ ਨੇ ਇਹ ਗੱਲ ਕਹੀ ਸੀ ਅੰਮ੍ਰਿਤ ਛਕਾਵਾਂਗਾ, ਚਗਲ ਨੇ ਪਹਿਲਾਂ ਛਕ ਕੇ ਭੰਗ ਕੀਤਾ ਹੈ। ਹੁਣ ਇਹ ਜਥੇਬੰਦੀ ਚਗਲਾਂ ਦਾ ਮੈਂ ਬਣਵਾਉਣੀ ਬਣਾਉਣੀ ਏ, ਤੇ ਚਗਲ ਇਹ ਲੜਾਉਂਦਾ ਲੋਕਾਂ ਨੂੰ। ਕਿਸਾਨ ਜਥੇਬੰਦੀਆਂ, Kisan Majdoor Ekta ਜਥੇਬੰਦੀਆਂ ਬਹੁਤ ਨੇ ਪੰਜਾਬ 'ਚ ਬਣੀਆਂ ਹੋਈਆਂ, ਉਹਨਾਂ ਨਾਲ ਆਪਾਂ ਰਲ ਕੇ ਕੰਮ ਕਰੀਏ ਤੇ ਇੱਕ ਯਾਰ ਆਉਣ ਵਾਲੇ ਸਮੇਂ 'ਚ ਆਰ ਐਸ ਦਾ ਕੰਮ ਤਗੜਾ ਕਰੂ ਏ, ਆਰ ਐਸ ਨੂੰ ਪੱਕਿਆਂ ਕਰੂ ਆਉਣ ਵਾਲੇ ਸਮੇਂ 'ਚ। ਇਹ ਬੰਦਾ ਇਹ ਬੰਦਾ ਐਡਾ ਕੁੱਤਾ, ਇਹ ਬੰਦਾ ਨੂੰ ਕੁੱਤੇ ਨੂੰ ਬੰਦਾ ਪੁੱਛੇ ਤੂੰ ਡੋਡਿਆਂ ਦੀ ਖੇਤੀ ਤੇ ਬੋਲ, ਕਿਸੇ ਚੰਗੀ ਚੀਜ਼ ਤੇ ਬੋਲ, ਲੋਕ ਤੈਨੂੰ ਆਖਣ ਚੰਗੀ ਚੀਜ਼ ਏ, ਕੋਈ ਚੰਗੀ ਗੱਲ ਕਰ।
ਹੁਣ ਕਈ ਗੁਆਂ ਦੀਆਂ ਭੇਡਾਂ ਮੈਨੂੰ ਫੋਨ ਰੋਜ਼ ਲਾਉਂਦੀਆਂ ਏ, ਕਹਿੰਦੀ ਮਾਂ ਤੱਕ ਕਾਹਤੋਂ ਗਏ ਜੇ? ਯਾਰ ਮਾਂ ਤੱਕ ਗਏ ਆ ਜਦੋਂ ਇਹ ਹਟਦਾ ਹੀ ਨਹੀਂਗਾ, ਇਹ ਗਾਲਾਂ ਕੱਢਦਾ ਸੰਤਾਂ ਨੂੰ। ਅਸੀਂ ਤਾਂ ਸੰਤਾਂ ਦੀ ਗੱਲ ਤੇ ਸਾਨੂੰ ਤਾਂ ਗੁੱਸਾ ਏ ਬਸ, ਹੋਰ ਸਾਨੂੰ ਇੱਕ ਰੁਪਈਏ ਦੀ ਗੱਲ ਦੇ ਨਹੀਂ ਗੁੱਸਾ। ਸਾਨੂੰ ਗੁੱਸਾ ਏ ਕਿ ਪੈਸੇ ਲੈ ਕੇ ਸੰਤਾਂ ਨੂੰ ਸੰਤਾਂ ਨੂੰ ਬਦਨਾਮ ਕਿਉਂ ਕਰਦਾ ਏ। ਇਹਦੇ ਮੂੰਹ 'ਚ ਕਿਲੋ ਬਵਾਸੀਰ ਏ। ਉਹ ਕੁੜੀ ਮਖਰਾਈ ਨਹੀਂ ਜਿਹੜੀ ਮਰਖਾਈ, ਉਹਨੂੰ ਇਹ ਪੈ ਗਿਆ ਏ। ਤੇ ਇੱਧਰ ਭਣਵਈਆਂ ਵੱਲ ਹੁੰਦਾ ਨਹੀਂਗਾ, ਪਤਾ ਜੁੱਤੀਆਂ ਪੈਣੀਆਂ, ਇੱਧਰ ਛੱਤਰ ਪਤਾ ਨਾ ਤਗੜਾ ਏ ਤੇ ਕੁੱਟਣਗੇ ਪਿਛਵਾੜਾ, ਇੱਧਰ ਨਹੀਂ ਨਾਂ ਲੈਂਦਾ ਪਿਓ ਵੱਲ। ਕੋਈ ਗੱਲ ਨਹੀਂ, ਅਸੀਂ ਕੱਲ ਗਏ ਸਾਂ, ਅਸੀਂ ਦੋ ਤਿੰਨ ਬੰਦੇ ਅਸੀਂ ਸਹੁੰ ਖਾਧੀ ਸੀ, ਜੇ ਰਾਹ 'ਚ ਟੱਕਰ ਪਿਆ ਤਾਂ ਬੂਥਾ ਕੁੱਟਾਂਗੇ ਛੱਤਰਾਂ ਨਾਲ ਇਹ ਬੰਦੇ ਦਾ। ਮੈਂ ਬਾਈਆਂ ਦਾ ਤੂੰ ਹੀ ਨਹੀਂ ਕੁੱਟਦੇ, ਜਦੋਂ ਅੰਦਰੋਂ ਹੀ ਨਹੀਂ ਯਾਰ ਨਿਕਲਦਾ, ਗੱਡੀ 'ਚ ਬਹਿ ਕੇ ਲਾਈਵ ਹੋ ਜਾਂਦਾ। ਅਸੀਂ ਰੋਜ਼, ਹੁਣ ਵੀ ਮੈਂ ਸ਼ਹਿਰ ਗਿਆ, ਧਰਮਕੋਟੋਂ ਆਇਆ, ਅਸੀਂ ਤੁਰੇ ਫਿਰਨੇ ਆਪਦੇ ਆਪਦਾ। ਇਹ ਕਦੀ ਖੁੱਲਾ ਤੁਰ ਕੇ ਵਿਖਾਵੇ ਜਦੇ ਪਿਓ ਦਾ, ਤੇ ਜਿਹਨੇ ਆਪਦੇ ਪਿਓ ਦਾ ਮਾਂ ਦਾ ਦੁੱਧ ਪੀਤਾ ਕਵੇ ਹਰ ਥਾਂ ਤੇ ਲਾਈਵ ਹੋਵੇ ਜਾ ਕੇ, ਆਵੇ ਮੈਂ ਇੱਥੇ ਵੀ ਹਾਂ ਇੱਥੇ ਵੀ ਹਾਂ, ਦੱਸੇ ਲੁੱਕ ਕੇ ਤੇ ਲਾਈਵ ਹੁੰਦਾ ਇਹ ਝੂਠ। ਇਹਨੇ ਸਿੱਧੂ ਮੂਸੇ ਵਾਲੇ ਦਾ, ਮੈਂ ਮੈਂ ਅੱਜ ਕਹਿਣਾ ਕਿ ਸਿੱਧੂ ਮੂਸੇ ਵਾਲੇ ਦੇ ਪਿਓ ਨੂੰ ਬੇਨਤੀ ਹੈ ਕਿ ਇਹਦੀ ਰਪਟ ਲਿਖਾ, ਇਹ ਇਹ ਇਹਦਾ ਵੀ ਹਿੱਸਾ ਹੈ ਮੁੰਡਾ ਤੇਰਾ ਮਰਵਾਉਣ ਦੇ ਵਿੱਚ। ਇਹ ਡਾਕਟਰ ਡੰਗਰ ਡਾਕਟਰ ਦਾ ਲੁਧਿਆਣੇ ਵਾਲਾ ਹੈ ਨਾ, ਇਹ ਜਿੰਨਾ ਇਹ ਉਦਣ ਬੋਲਿਆ ਸੀ ਬਾਈ ਸਿੱਧੂ ਨੂੰ, ਮਰੇ ਦਾ ਸਿਵਾ ਨੇ ਫਰੋਲਿਆ ਹੈ ਨਾ, ਇਹ ਵਿੱਚ ਕੋਈ ਦਾਲ ਚ ਕਾਲਾ ਹੈਗਾ ਕੰਮ ਇਹਦਾ ਵੀ ਵਿੱਚ ਕੋਈ ਤੇ ਕੋਈ ਕਿਣਕਾ ਭਾਰੇ ਬੰਦੇ ਦਾ ਵਿੱਚ ਕੰਮ ਹੈਗਾ ਏ ਸਿੱਧੂ ਦਾ ਨੁਕਸਾਨ ਕਰਾਉਣ ਚ, ਸਿੱਧੂ ਮੂਸੇ ਵਾਲੇ ਦਾ ਨੁਕਸਾਨ ਕਰਾਉਣ ਚ ਡੰਗਰ ਡਾਕਟਰ ਗੁਰਵਿੰਦਰ ਲੁਧਿਆਣੇ ਵਾਲੇ ਦਾ ਵੀ ਵਿੱਚ ਕੋਈ ਤਿਣਕਾ ਭਾਰੀ ਹਿੱਸਾ ਏ ਇਹ ਬੰਦੇ ਦਾ। ਇਹ ਬੰਦੇ ਦਾ ਐਵੇਂ ਨਹੀਂ ਅਗਲਾ ਬੋਲਦਾ ਯਾਰ, ਇੰਨਾ ਲੱਗਦਾ ਜਿਹੜਾ ਬੰਦਾ ਯਾਰ ਇੱਕ ਬੰਦਾ ਮਰ ਗਿਆ, ਇਸ ਜਹਾਨੋਂ ਚਲਾ ਗਿਆ, ਉਹਦਾ ਮਿੱਟੀ ਪੱਟੀ ਆਉਂਦਾ ਤੇ ਗੱਲ ਤੇ ਕੋਈ ਹੈਗੀ ਏ। ਤੇ ਮੈਂ ਬੇਨਤੀ ਕਰਨਾ ਤੇ ਪਿਓ ਅੱਗੇ, ਬਲਕਾਰ ਸਿੰਘ ਅੱਗੇ, ਕਿ ਇਹਦੀ ਰਿਪੋਰਟ ਦੇ ਤੇ ਇਹਦਾ ਮਾੜਾ ਮੋਟਾ ਇਹਨੂੰ ਮਾੜਾ ਕੋਈ ਇਹਨੂੰ ਡੰਡਾ ਚੜੇਗਾ ਤੇ ਇਹ ਵੀ ਕੋਈ ਸੱਚੀ ਗੱਲ ਵਿੱਚ ਹੋ ਸਕੇ, ਇਹਦੇ ਤੋਂ ਵੀ ਕੋਈ ਗੱਲ ਨਿਕਲ ਆਵੇ, ਇਹਦੇ ਮੂੰਹ ਚੋਂ ਵੀ ਕੋਈ ਆ ਜੇ ਗੱਲਬਾਤ। ਇਹੋ ਜਿਹਾ ਬੰਦਾ ਦੁੱਕੀ ਤਿੱਕੀ ਦਾ ਪਤਾ ਨਹੀਂ ਯਾਰ, ਚੰਦ ਕੂ ਪੈਸਿਆਂ ਬਦਲੇ ਜੇ ਸੰਤਾਂ ਨੂੰ ਮਾੜਾ ਚੰਦ ਕੂ ਪੈਸਿਆਂ ਬਦਲੇ ਬੰਦਾ ਬੋਲ ਸਕਦਾ ਹੈ ਨਾ, ਜੇ ਸੰਤਾਂ ਨੂੰ ਗਾਲਾਂ ਕੱਢ ਸਕਦਾ ਤੇ ਇਹ ਕਿਸੇ ਦਾ ਕਤਲ ਵੀ ਕਰਵਾ ਸਕਦਾ। ਇਹ ਬੰਦੇ ਦਾ ਯਾਰ ਇਤਬਾਰ ਹੀ ਨਹੀਂਗਾ ਯਾਰ, ਜਦੋਂ ਬੰਦੇ ਦਾ ਵਿਸ਼ਵਾਸ ਹੀ ਨਹੀਂ, ਚੰਦ ਕੂ ਪੈਸਿਆਂ ਖਾਤਰ ਇਹ ਬੜਾ ਕੋ ਕਰ ਸਕਦਾ ਹੈ। ਇਹ ਵੀਡੀਓ ਸਿੱਧੂ ਮੂਸੇ ਵਾਲੇ ਦੇ ਪਿਓ ਤੱਕ ਪਹੁੰਚਾਓ ਕਿ ਬਾਪੂ ਬਲਕਾਰ ਸਿੰਘ ਅਸੀਂ ਤੇਰੇ ਮੰਨ ਲਓ ਨਾਲ ਆ ਜਿੰਨੀ ਕੁ ਜੋਗੇ ਆ, ਪਰ ਇਹ ਬੰਦੇ ਦਾ ਮਾੜਾ ਮੋਟਾ ਹੱਥ ਹੋਵੇਗਾ ਵਿੱਚ ਤੇ ਇਹਦਾ ਮਾੜਾ ਮੋਟਾ ਇਹਨੂੰ ਵੀ ਡੰਡਾ ਚੜਵਾਓ, ਹੋ ਸਕੇ ਡੰਗਰ ਡਾਕਟਰ ਤੋਂ ਵੀ ਕੋਈ ਸੁਰਾਖ ਨਿਕਲ ਆਵੇ। ਇਹ ਐਡਾ ਕੁੱਤਾ ਇੰਨਾ ਯਾਰ ਬੰਦਾ ਇੱਕ ਯਾਰ ਵਿਚਾਰੇ ਦਾ ਸੰਤਾਂ ਨੂੰ ਇਹ ਮਾੜਾ। ਪਹਿਲਾਂ ਯਾਰ ਇਹਨੇ ਸਭ ਤੋਂ ਰਿਸ਼ਤਾ ਕੀਤਾ ਬਾਈ ਨੂੰ, ਉਦੂੰ ਬਾਅਦ ਇਹ ਆ ਗਿਆ ਜੀ ਜੱਟਾਂ ਤੇ, ਉਦੂੰ ਬਾਅਦ ਇਹ ਆ ਗਿਆ ਮੰਨ ਲਓ ਇਹਦੇ ਤੇ ਆਪਣੇ ਸੰਤਾਂ ਤੇ, ਵਿੱਚੇ ਹੀ ਉਹਨੂੰ ਮੂਸੇ ਵਾਲੇ ਨੂੰ। ਜਿਹੜੇ ਮੂਸੇ ਵਾਲੇ ਨੂੰ ਚਾਹੁੰਦੇ, ਸਹੁੰ ਚੁੱਕ ਕੇ ਦਿਲੋਂ ਆਖੋਗਾ ਕਿ ਇਹਦਾ ਫਰਜ਼ ਬਣਦਾ ਸੀ ਇਹ ਗੱਲ ਕਹਿਣ ਦਾ, ਜਿਹੜੀਆਂ ਇਹਨੇ ਗੱਲਾਂ ਕਹੀਆਂ ਏ, ਇਹਦਾ ਫਰਜ਼ ਬਣਦਾ ਗੰਦ ਦਾ। ਤੇ ਬਸ ਇੰਨੀਆਂ ਕੁ ਬੇਨਤੀਆਂ ਏ ਕਿ ਬਾਬਾ ਬਲਕੌਰ ਸਿੰਘ ਨੂੰ ਜਿਹੜੀਆਂ ਮੈਂ ਗੱਲਾਂ ਕੀਤੀਆਂ ਇਹਨਾਂ ਤੇ ਗੌਰ ਦਵੇ ਤੇ ਇਹਦਾ ਮਾੜਾ ਮੋਟਾ ਕੋਈ ਚੱਕਰ ਖੇਡ ਗਏ ਇਹਦੇ ਨਾਲ। ਤੇ ਬਾਕੀ ਇਹ ਚਵਲ ਦੇ ਮਗਰ ਨਾ ਲੱਗੋ ਮਜ਼ਦੂਰ ਭਰਾਓ, ਇਹ ਚਵਲ ਪੈਸੇ ਇਕੱਠੇ ਕਰਨੇ ਨੇ ਸਕੀਮ ਨਾਲ ਤੇ ਗਾਂਹ ਇਹਨੇ ਕੋਈ ਆਪਦਾ ਕੰਮ ਚਲਾਉਣਾ ਏ ਤੇ ਇਹਨੇ ਕੋਈ ਜਥੇਬੰਦੀ ਨਹੀਂ ਬਣਾਉਣੀ ਤੇ ਨਾ ਇਹਦੀ ਲੋੜ ਏ ਤੇ ਇਹਦੇ ਮਗਰ ਲੱਗਣ ਦੀ। ਜਿਹੜਾ ਆਪਦਾ ਭਾਈਚਾਰਾ ਤੁਹਾਡਾ ਮਜ਼ਦੂਰ ਜ਼ਿਮੀਂਦਾਰਾਂ ਦਾ ਭਾਈਚਾਰਾ ਆਪਦਾ ਕਾਇਮ ਰੱਖੋ। ਤੇ ਇਹ ਜਿਹੜਾ ਇਹ ਚਵਲ ਏ, ਚਵਲ ਦੇ ਮਗਰ ਮੈਂ ਤੇ ਜਿਹੜੇ ਬਾਬੇ ਮਹਿਰੋਂ ਨੂੰ ਬੇਨਤੀ ਕਰਨਾ ਕਿ ਇੱਕ ਬਿਆਨ ਵੀ ਨਹੀਂ ਤੁਹਾਡਾ ਉਦਣ ਦਾ ਆਇਆ ਇਹ ਚਵਲ ਬਦਲੇ। ਫਿਰ ਅਸੀਂ ਆਖਾਂਗੇ ਤੁਸੀਂ ਫਿਰ ਇਕੱਠੇ ਜੇ ਤੁਹਾਡਾ ਏਕਾ ਏ, ਫਿਰ ਤੁਸੀਂ ਇੱਕੋ ਕੋ ਚੀਜ਼ ਏ। ਜੇ ਤੁਸੀਂ ਇਹਨੂੰ ਸੰਤਾਂ ਦੇ ਬਿਆਨ ਤੇ, ਮੈਂ ਲੋਕਾਂ ਨੂੰ ਇਹ ਵੀ ਬੇਨਤੀ ਕਰਨਾ ਕਿ ਜੇ ਇਹਨਾਂ ਨੇ ਇਹ ਬੰਦੇ ਤੋਂ ਮਾਫੀ ਨਾ ਨਾ ਮੰਗਵਾਈ, ਮੰਨ ਲਓ ਇਸ ਚੱਕਰ 'ਚ ਇਹਨਾਂ ਮਾਫੀ ਨਾ ਮੰਗਵਾਈ ਤੇ ਇਹਨਾਂ ਨੇ ਜੇ ਕੋਈ ਗਾਂਹ ਕੋਈ ਗੁਰੂ ਘਰ ਦੇ ਵਿੱਚ ਇਹਨਾਂ ਕਹਿਤਾ ਪ੍ਰੇਮੀ ਜੋੜਾ ਬੈਠਾ ਸੀ ਫੜ ਕੇ ਕੁੱਟਿਆ ਏ, ਫਿਰ ਇਹਨਾਂ ਨੂੰ ਅੱਗੋਂ ਜਵਾਬ ਦਿਆ ਜੇ। ਤੇ ਗੁਰੂ ਦੀ ਕਿਰਪਾ ਚਾਹੀਦੀ, ਆਪਾਂ ਵੀ ਸਿੰਘ ਸੱਜ ਜਾਣਾ, ਬਸ ਥੋੜਾ ਚਿਰ ਹੀ ਏ, ਮਹੀਨਾ ਡੇਢ ਮਹੀਨਾ ਹੀ ਬਸ। ਤੁਹਾਨੂੰ ਯਾਰ ਐਡੀ ਐਡੀ ਦਾੜੀ ਦਿਸੇਗੀ, ਜੇ ਨਾ ਦਿਸੀ ਤਾਂ ਆਖੀ ਐਡੀ ਐਡੀ। ਇਹਦੇ ਤਰ੍ਹਾਂ ਨਹੀਂ ਗੰਦ ਭੋਰਦੇ, ਇਹਨਾਂ ਇਹਦੇ ਤਰ੍ਹਾਂ ਗੰਦ ਨਹੀਂ ਭੋਰਦੇ। ਐਡੀ ਐਡੀ ਦਾੜੀ, ਦਮਾਲਾ ਸਿਰ ਤੇ, ਤੇ ਪੂਰਾ ਆਪਦਾ ਸ਼ਸਤਰ ਬਸਤਰ ਕੋਲ ਰੱਖਾਂਗੇ। ਜਿਹੜੀ ਇਹੋ ਜਿਹੀ ਲੰਡੀ ਬੁੱਚੀ ਬੋਲੇਗੀ ਉਹਨੂੰ ਇਹ ਗਰੀਬਾਂ ਤੇ ਨਹੀਂ ਧੱਕਾ ਕਰਨਾ। ਜੇ ਕੋਈ ਲੰਡੀ ਬੁੱਚੀ ਬੋਲੇਗੀ ਪੂਰਾ ਯਾਰ ਇੱਕ ਹਿਸਾਬ ਦਾ ਜਿਵੇਂ ਪੰਜਾਬ ਪੁਲਿਸ ਵਾਲਿਆਂ ਦੇ ਕੋਲੇ ਉਹਨਾਂ ਦੀ ਮੰਨ ਲਓ ਵਰਦੀ ਪੂਰੀ ਤਾਕਤ ਤੇ, ਆਪਣੇ ਕੋਲੇ ਆਪਣਾ ਚੋਲਾ ਤਾਕਤ ਹੋਵੇ ਕਰੇਗੀ। ਆਪਾਂ ਗੁਰੂ ਦੀ ਕਿਰਪਾ, ਮੇਰੇ ਨਾਲ ਦਿਆਂ ਨੂੰ ਪਤਾ ਜਿੰਨੇ ਬੰਦੇ ਗਏ ਨੇ ਆਪਦੀ ਤਿਆਰੀ ਪੂਰੀ ਇਹਦੀ ਗੁਰੂ ਘਰ ਦਾ ਮੰਨ ਲਓ ਕੂਕਰ ਬਣਨ ਦੀ, ਤੇ ਆਪਾਂ ਹੁਣ ਪੂਰੇ ਤਿਆਰ ਆ। ਮੈਂ ਦਮਾਲਾ ਬੰਨ੍ਹ ਕੇ ਵੀਡੀਓ ਪਾਉਣੀ ਕਰਨੀ ਤੁਹਾਡੇ ਕੋਲੇ, ਵੇਖ ਲਈ, ਨੰਗੇ ਸਿਰ ਆਪਾਂ ਵੀਡੀਓ ਵੀ ਨਹੀਂ ਪਾਉਣੀ ਕਰਨੀ। ਤੇ ਇਹਦੇ ਵਰਗੀਆਂ ਚਵਲਾਂ ਨੂੰ ਸਿੱਧਾ ਕਰਾਂਗੇ ਅਸੀਂ। ਇਹ ਨਹੀਂ ਕਿ ਮੰਨ ਲਓ ਕਿ ਗੁਰੂ ਘਰ ਦੇ ਬਣ ਕੇ ਤੇ ਮੁੜ ਕੇ ਲੋਕਾਂ ਨਾਲ ਧੱਕਾ ਕਰਾਂਗੇ। ਅਸੀਂ ਜਿਹੜਾ ਗਲਤ ਬੋਲੇਗਾ ਸੰਤਾਂ ਨੂੰ ਤੇ ਗੁਰੂ ਨੂੰ, ਉਹਨੂੰ ਸੋਧਾ ਲਾਵਾਂਗੇ। ਤੇ ਗੁਰੂ ਦੀ ਕਿਰਪਾ ਹੋਈ ਤੇ ਦਸਾਂ ਪੰਦਰਾਂ ਬੰਦਿਆਂ ਨੂੰ ਗੁਰੂ ਵਾਲੇ ਬਣਨ ਨੂੰ ਕਵਾਂਗੇ ਬਣੋ ਸਾਡੇ ਨਾਲ ਬਰਾਬਰ, ਸਾਰਾ ਕੁਝ ਕਰਾਂਗੇ। ਹਾਂ, ਇਹ ਝੂਠ ਤਰ੍ਹਾਂ ਨਹੀਂ। ਤੇ ਇਹਨਾਂ ਬੰਦਿਆਂ ਤੱਕ ਇਹ ਵੀਡੀਓ ਪਹੁੰਚਾ ਦਿਓ ਕਿ ਤੁਸੀਂ ਕੀ ਕੀਤਾ ਜਿੰਨਾ ਸੰਤਾਂ ਨੂੰ ਉਹਨੇ ਮਾੜਾ ਬੋਲਿਆ, ਤੁਹਾਡਾ ਕਿਸੇ ਦਾ ਬਿਆਨ ਆਇਆ? ਉਹ ਦੀਪ ਖਾਲਸਾ ਵਿਚਾਰਾ ਉਹ ਵੇਖ ਕਿੰਨਾ ਰੋ ਉਹ ਬੋਲਦਾ, ਅਸਲ ਗੁਰੂ ਦਾ ਅਸਲ ਗੁਰੂ ਦਾ ਸਿੱਖ ਏ ਉਹ ਬਾਬਾ ਦੀਪ ਖਾਲਸਾ, ਸਹੀ ਜਿਹੜਾ ਜਿਹੜਾ ਸਹੀ ਅਸਲ ਗੁਰੂ ਦਾ ਮੰਨ ਲਓ ਕੂਕਰ ਏ, ਗੁਰੂ ਦੀ ਰਾਖੀ ਕਰਦਾ, ਸੰਤਾਂ ਦਾ ਪੈਰੋਕਾਰ ਪੂਰਾ ਮੰਨ ਲਓ ਕਿ ਜਿਹੜਾ ਹੈ ਮਨੋਂ ਤਨੋਂ ਸੰਤਾਂ ਨੂੰ ਪਿਆਰ ਕਰਦਾ, ਉਹ ਬਾਬਾ ਦੀਪ ਖਾਲਸਾ ਏ। ਮੇਰੀ ਨਿਗਾਹ ਨਾਲ ਹਰੇਕ ਮੁੱਦੇ ਤੇ ਬੋਲਦਾ, ਬੋਲਣਾ ਬੜਾ ਔਖਾ ਏ।
ਬੋਲਣਾ ਬੜਾ ਔਖਾ ਬੋਲੇ ਤੇ ਇੱਥੇ ਇੱਕ ਅਸੀਂ ਕੋਰਟ ਈਸੇ ਖਾਂ ਪੰਗਾ ਲਿਆ ਤੇ ਉਹਦੇ ਕਰਕੇ ਕਹਿੰਦੇ ਤੇਰੇ ਤੇ ਪਰਚਾ ਕਰਾ ਦੇਣਾ। ਉਹ ਮੁੱਦੇ ਤੇ ਸਵੇਰੇ ਗੱਲ ਕਰਾਂਗੇ। ਉਹ ਮ- ਮੁਲਾਜ਼ਮਾਂ ਨੇ ਫੋਨ ਕੀਤਾ ਸੀ ਕਿ ਆ ਤੇਰੇ ਤੇ ਦਰਖਾਸਤ ਦਿੱਤੀ ਉਹਨੇ, ਉਹ ਵੀਡੀਓ ਜਾਂ ਕੀ ਉਹ ਬਿਜਲੀ ਘਰ ਵਾਲਾ। ਤੇ ਆਪਾਂ ਨੂੰ ਤਾਂ ਪਰਵਾਹ ਨਹੀਂ ਯਾਰ, ਆਪਣੇ ਤੇ ਕਿਹੜੇ ਅੱਗੇ ਇੱਕ ਪਰਚਾ ਅੱਗੇ ਦਸ ਅੱਗੇ ਹੋਰ ਪੰਜ ਹੋ ਜਾਣਗੇ, ਉਹ ਗੱਲਾਂ ਨਹੀਂ, ਗੱਲਾਂ ਆਪਾਂ ਨੂੰ ਕੋਈ ਪਰਵਾਹ ਨਹੀਂ। ਬਾਕੀ ਮੈਂ ਪਰਮਜੀਤ ਸਿੰਘ ਬਾਬਾ ਕਾਲੀ ਏ ਅੰਮ੍ਰਿਤਸਰ ਤੋਂ, ਉਹ ਅੰਮ੍ਰਿਤਪਾਲ ਮਹਿਰੋਂ, ਇਹਨਾਂ ਨੂੰ ਮੈਂ ਬੇਨਤੀ ਕਰਨਾ ਕਿ ਜਦੋਂ ਕੋਈ ਗਰੀਬ ਬੰਦਾ।